ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਪੰਜਾਬ ਸਰਕਾਰ ਨੇ ਹੱਦ ਦਰਜੇ ਦੀ ਕਰੂਰਤਾ ਦਿਖਾਉਂਦੇ ਹੋਏ ਮੀਟਿੰਗ ਦੇ ਲਈ ਬੁਲਾ ਕੇ ਕਿਸਾਨ ਆਗੂਆਂ ਨੂੰ ਅਰੈਸਟ ਕਰਨਾ ਅਤੀ ਨਿੰਦਣਯੋਗ ਹੈ। ਉਦੋਂ ਤੋਂ ਹੀ ਪੁਲਿਸ ਜਿਹੜੀ ਹੈ ਮੇਰੇ ਮਗਰ ਵੀ ਲੱਗੀ ਹੋਈ ਹੈ ਤੇ ਮੈਂ ਬਸ ਘਰ 10 ਮਿੰਟ ਹੀ ਖੜਾ ਸੀ ਤੇ ਉਸ ਤੋਂ ਬਾਅਦ ਹੀ ਫਿਰ ਰੂਹਪੋਸ਼ ਹੋਏ ਪਏ ਆ ਤੇ ਘਰੋਂ ਬਾਹਰ ਆ, ਕਿਉਂਕਿ ਮੋਰਚੇ ਦੀ ਜਿਹੜੀ ਹੈ ਅਗਲੀ ਰਣਨੀਤੀ ਵਾਸਤੇ ਸਾਨੂੰ ਫਿਰ ਵਿਉਂਤਬੰਦੀਆਂ ਕਰਨੀਆਂ ਪੈ ਰਹੀਆਂ।
ਕਹਿ ਸਕਦੇ ਜਿਹੜੇ ਆਪਣੇ ਸਾਰੇ ਕਿਸਾਨ ਭਾਈ ਨੇ, ਕਿਸਾਨ ਆਗੂ ਨੇ, ਉਹਨਾਂ ਦੇ ਫੋਨ ਵੀ ਇਸ ਕਾਰਨ ਕਰਕੇ ਬੰਦ ਆ ਕਿਉਂਕਿ ਡਰ ਹੈ ਕਿ ਜੇ ਲੋਕੇਸ਼ਨ ਟਰੇਸ ਹੋ ਗਈ ਤਾਂ ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਜਾਵੇਗਾ।
ਹਾਂ, ਬਿਲਕੁਲ ਹਿਰਾਸਤ 'ਚ ਲੈ ਲਿਆ ਜਾਵੇਗਾ ਤੇ ਡਰ ਸਿਰਫ ਸਾਨੂੰ ਇਸੇ ਚੀਜ਼ ਦਾ ਹੀ ਹੈ ਕਿ ਆਪਾਂ ਕੁਛ ਨਾ ਕੁਛ ਬਾਹਰੋਂ ਨਾ ਬਾਹਰ ਰਹਿ ਕੇ ਵਿਉਂਤਬੰਦੀ ਕਰ ਸਕਦੇ ਹਾਂ। ਮਤਲਬ ਗ੍ਰਿਫਤਾਰ ਹੋਣ ਦਾ ਡਰ ਨਹੀਂ ਹੁੰਦਾ ਕੋਈ ਵੀ ਕਿਸਾਨ ਆਗੂ ਨੂੰ, ਸਿਰਫ ਇਹ ਹੁੰਦਾ ਕਿ ਆਪਾਂ ਕੋਈ ਜਿੰਨੀ ਕੁ ਅਗਵਾਈ ਕਰ ਸਕਦੇ ਹੋਈਏ, ਕਿਉਂਕਿ ਜਿਹੜੇ ਅੰਦਰ ਨੇ ਉਹ ਉਹਨਾਂ ਤੁਹਾਨੂੰ ਪਤਾ ਨਹੀਂ ਉਹ ਕਦੋਂ ਉਹਨੂੰ ਛੱਡਦੇ ਆ ਹੁਣ, ਲੇਕਿਨ ਉਹਨਾਂ ਨੂੰ ਛਡਾਉਣ ਲਈ ਆਪਾਂ ਜੇ ਬਾਹਰੋਂ ਕੁਝ ਯਤਨ ਕਰਾਂਗੇ ਤਾਂ ਹੀ ਦਬਾਅ ਬਣਾਵਾਂਗੇ।
ਬਿਲਕੁਲ ਬਹੁਤ ਜ਼ਿਆਦਾ।
ਔਰ ਇੰਨਾ ਧੱਕਾ ਕਿ ਉੱਥੇ ਮੋਰਚੇ ਦੇ ਉੱਤੇ ਸਾਰੀ ਪੁਲਿਸ ਦੀ ਨਿਗਰਾਨੀ 'ਚ ਚੋਰੀ ਹੋਈ ਹੈ, ਇਕੱਲਾ ਧਰਨਾ ਹੀ ਨਹੀਂ ਖਦੇੜਿਆ, ਉੱਥੇ ਕੀਮਤੀ ਸਮਾਨ ਚੋਰੀ ਹੋਇਆ, ਉੱਥੇ ਲਾਗੇ ਜਾਣ ਨਹੀਂ ਦੇ ਰਹੇ ਉੱਥੇ ਕਿਸੇ ਨੂੰ ਸਮਾਨ ਵਾਸਤੇ, ਸਾਰਾ ਕੁਝ ਬਾਹਰ ਇੱਕ ਥਾਂ ਸਿੱਟੀ ਜਾ ਰਹੇ ਨੇ, ਟਰਾਲੀਆਂ ਵੀ ਜੋ ਟੈਂਟ ਲੱਗੇ ਆ, ਸਮਾਨ ਤੇ ਕੀਮਤੀ ਵਿੱਚੋਂ ਕੱਢ ਲਿਆ।
ਬਿਲਕੁਲ।
ਤੇ ਮੈਂ ਕਹੂੰਗਾ ਪੁਲਿਸ ਚੋਰ ਹੈ ਪੰਜਾਬ ਦੀ, ਜਿਹਦੇ ਹੁੰਦਿਆਂ ਸਾਰੀ ਚੋਰੀ ਹੋਈ ਹੈ। ਇਹਨਾਂ ਦਾ ਕੇਜਰੀਵਾਲ, ਜਦੋਂ ਉਹਦੀ ਕੋਈ ਸਜ਼ਾ ਦੀ ਗੱਲ ਚੱਲਦੀ ਹੈ ਉੱਥੇ ਤਾਂ ਇਹਨਾਂ ਸਾਰਿਆਂ ਨੂੰ ਰੋਟੀ ਨਹੀਂ ਸੁੱਝਦੀ, ਜਾ ਕੇ ਬਹਿ ਜਾਂਦੇ ਨੇ ਜੰਤਰ ਮੰਤਰ ਤੇ ਜਾਂ ਜਿੱਥੇ ਵੀ ਉਹ ਕਿਤੇ ਜਗ੍ਹਾ ਮਿਲਦੀ ਹੈ ਇਹਨਾਂ ਨੂੰ। ਤਾਂ ਆਪਣੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ ਭਾਗ ਸੌਂਪਿਆ ਉਹਨਾਂ ਦੀ ਆਵਾਜ਼ ਬਣ ਕੇ ਤਾਂ ਇਹਨਾਂ ਕੋਲੋਂ ਇੱਕ ਵਾਰੀ ਉੱਥੇ ਗੱਲ ਨਹੀਂ ਹੋਈ ਕੋਈ।
ਬਿਲਕੁਲ।
ਹੁਣ ਵੀ ਜੇਕਰ ਏਡੇ ਵੱਡੇ ਜ਼ਬਰ ਤੋਂ ਬਾਅਦ ਵੀ ਜੇਕਰ ਲੋਕ ਜਿਹੜੇ ਆ ਉਹ ਇਕਜੁੱਟ ਨਾ ਹੋਏ, ਜਿਹੜੇ ਬਿਖਰੇ ਫਿਰਦੇ ਨੇ ਕਿਸਾਨ ਆਗੂ ਆਪਣੀ ਹਉਮੈ ਨੂੰ ਲੈ ਕੇ, ਜੇਕਰ ਉਹਨਾਂ ਨੂੰ ਵੀ ਸਮਝ ਨਾ ਲੱਗੀ ਏਕਤਾ ਦੇ ਲਈ, ਲੋਕਾਂ ਨੂੰ ਵੀ ਸਮਝ ਨਾ ਲੱਗੀ, ਤਾਂ ਫਿਰ ਪੰਜਾਬ ਜਿਹੜਾ ਉਹ ਜਲਦੀ ਗੁਲਾਮ ਹੋ ਜਾਏਗਾ, ਪੰਜਾਬੀਆਂ ਨੂੰ ਕਿਸੇ ਨੇ ਬਚਾਉਣਾ ਨਹੀਂ। ਤੇ ਇਸ ਲਈ ਮੇਰੀ ਤਾਂ ਬਸ ਇਹ ਬੇਨਤੀ ਹੱਥ ਜੋੜ ਕੇ, ਭਾਈ ਇਕਮੁੱਠ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਫਾਰਮਰਸ ਦੀ, ਘਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੇ ਜੋ ਸਾਰੇ ਇਸ ਦੇ ਕਿਸਾਨਾਂ ਦੇ ਟੈਂਟ ਵਗੈਰਾ ਸਨ ਉਹ ਵੀ ਉਹਨਾਂ ਜਬਰਨ ਉਹਨਾਂ ਨੂੰ ਲਾਹ ਦਿੱਤਾ ਗਿਆ ਹੈ। ਉੱਥੇ ਬਲਡੋਜ਼ਰ ਐਕਸ਼ਨ ਚੱਲ ਰਿਹਾ ਜਿੱਥੇ ਫਾਰਮਰਸ ਨੂੰ ਕੋਈ ਸਮਾਂ ਨਹੀਂ ਦਿੱਤਾ ਗਿਆ ਕਿ ਆਪਣਾ ਸਮਾਨ ਵੀ ਚੁੱਕ ਲੈਣ। ਅਤੇ ਦੂਜੇ ਪਾਸੇ ਹੀ ਜੋ ਸੀਨੀਅਰ ਆਗੂ ਆ ਉਹਨਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਗਿਆ ਹੈ। ਦੱਸਿਆ ਰਿਹਾ 100 ਤੋਂ ਵੱਧ ਜੋ ਕਿਸਾਨੀ ਫਾਰਮਰ, ਸੀਨੀਅਰ ਫਾਰਮਰਸ ਨੇ ਉਹਨਾਂ ਨੂੰ ਪਟਿਆਲਾ ਦੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਹੀ ਜੋ ਹੋਰ ਫਾਰਮਰਸ ਲੀਡਰ ਉਹਨਾਂ ਨੂੰ ਅਰੈਸਟ ਕਰਨ ਲਈ ਵੀ ਲਗਾਤਾਰ ਛਾਪੇਮਾਰੀਆਂ ਚੱਲ ਰਹੀਆਂ ਨੇ, ਕਿਉਂਕਿ ਕੁਝ ਸੀਨੀਅਰ ਫਾਰਮਰ ਲੀਡਰ ਜੋ ਮੀਟਿੰਗ ਵਿੱਚ ਨਹੀਂ ਜਾ ਸਕੇ ਸਨ, ਹੁਣ ਪੰਜਾਬ ਸਰਕਾਰ ਦੀ ਕੋਸ਼ਿਸ਼ ਜਾ ਰਹੀ ਹੈ ਕਿ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਵੇ ਤਾਂ ਕਿ ਜੋ ਇਹ ਮੁਹਿੰਮ 13 ਮਹੀਨੇ ਤੋਂ ਲਗਾਤਾਰ ਸਰਕਾਰ, ਪੰਜਾਬ ਸਰਕਾਰ ਕਹਿ ਲਓ ਜਾਂ ਸੈਂਟਰ ਸਰਕਾਰ ਦੇ ਅਗੇਂਸਟ ਚੱਲ ਰਹੀ ਸੀ, ਉਸ ਨੂੰ ਦੁਬਾਰਾ ਸ਼ੁਰੂ ਨਾ ਹੋਣ ਦਿੱਤਾ ਜਾਵੇ। ਤੋ ਇਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਕਿਸਾਨ ਆਗੂ ਸੁਖਦੇਵ ਸਿੰਘ ਭੋਜਰਾਜ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੋਜਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਾਲ ਸਾਹਿਬ ਤੇ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਭੋਜਰਾਜ ਜੀ, ਪਤਾ ਲੱਗਿਆ ਸੀ ਕਿ ਤੁਸੀਂ ਕੁਝ ਪਰਿਵਾਰਕ ਆਪਣੀ ਜ਼ਿੰਮੇਵਾਰੀਆਂ ਕਾਰਨ ਕਰਕੇ ਮੀਟਿੰਗ ਵਿੱਚ ਨਹੀਂ ਜਾ ਸਕੇ ਸਨ ਅਤੇ ਹੁਣ ਤੁਹਾਨੂੰ ਵੀ ਅਰੈਸਟ ਕਰਨ ਦੀ ਜਾਂ ਸਾਡੇ ਨਾਲ ਹੋਰ ਜੋ ਸਾਥੀ ਨੇ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਨੇ।
ਜੀ। ਹਾਂ, ਬਿਲਕੁਲ ਜੀ। ਜਿੱਥੇ ਮਤਲਬ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਪੰਜਾਬ ਸਰਕਾਰ ਨੇ ਹੱਦ ਦਰਜੇ ਦੀ ਕਰੂਰਤਾ ਦਿਖਾਉਂਦੇ ਹੋਏ ਮੀਟਿੰਗ ਦੇ ਲਈ ਬੁਲਾ ਕੇ ਕਿਸਾਨ ਆਗੂਆਂ ਨੂੰ ਅਰੈਸਟ ਕਰਨਾ ਅਤੀ ਨਿੰਦਣਯੋਗ ਹੈ ਤੇ ਉਹ ਤਾਂ ਜੋ ਵੀ ਸਾਰਾ ਆਪ ਜੀ ਦੇ ਧਿਆਨ ਦੇ ਵਿੱਚ ਹੈ।
ਜੀ। ਜੀ।
ਔਰ ਬਾਕੀ ਜਿਹੜੇ ਆਗੂ ਅਸੀਂ ਕਿਸੇ ਕਾਰਨ ਮਤਲਬ ਖਨੌਰੀ ਤੋਂ ਹੀ ਮਜਬੂਰਨ ਮੈਨੂੰ ਕਿਸੇ ਕਾਰਨ ਆਉਣਾ ਪਿਆ ਸੀ ਘਰ ਵੱਲ ਤੇ ਉਦੋਂ ਤੋਂ ਹੀ ਪੁਲਿਸ ਜਿਹੜੀ ਹੈ ਮੇਰੇ ਮਗਰ ਵੀ ਲੱਗੀ ਹੋਈ ਹੈ ਤੇ ਮੈਂ ਬਸ ਘਰ 10 ਮਿੰਟ ਹੀ ਖੜਾ ਸੀ ਤੇ ਉਸ ਤੋਂ ਬਾਅਦ ਹੀ ਫਿਰ ਰੂਹਪੋਸ਼ ਹੋਏ ਪਏ ਆ ਤੇ ਘਰੋਂ ਬਾਹਰ ਆ, ਕਿਉਂਕਿ ਮੋਰਚੇ ਦੀ ਜਿਹੜੀ ਹੈ ਅਗਲੀ ਰਣਨੀਤੀ ਵਾਸਤੇ ਸਾਨੂੰ ਫਿਰ ਵਿਉਂਤਬੰਦੀਆਂ ਕਰਨੀਆਂ ਪੈ ਰਹੀਆਂ।
ਜੀ, ਜੀ। ਤੋ ਅਗਲੀ ਹੁਣ ਜਿਵੇਂ ਆਪਾਂ ਦੇਖਿਆ ਆਪਣੇ ਸਾਰੇ ਸੀਨੀਅਰ ਲੀਡਰ, ਚਾਹੇ ਸਰਵਨ ਸਿੰਘ ਪੰਧੇਰ ਹੋਣ, ਜਗਜੀਤ ਸਿੰਘ ਡੱਲੇਵਾਲ ਹੋਣ ਜਾਂ ਹੋਰ ਵੀ ਜੋ ਆਪਣੇ ਕਿਸਾਨੀ ਆਗੂ ਨੇ, ਉਹਨਾਂ ਨੂੰ ਤਾਂ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਕੋਈ ਵੀ ਪੰਜਾਬ ਸਰਕਾਰ ਵੱਲੋਂ ਹੱਲੇ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਦੋਂ ਉਹਨਾਂ ਨੂੰ ਰਿਲੀਜ਼ ਕਰਨਾ ਹੈ, ਲੇਕਿਨ ਆਪਣੇ ਵੱਲੋਂ ਅੱਗੇ ਦੀ ਕੀ ਯੋਜਨਾ ਬਣਾਈ ਜਾ ਰਹੀ ਹੈ?
ਦੇਖੋ, ਆਪਣੇ ਦੀ ਜਿਹੜੀ ਅੱਗੇ ਲਈ ਯੋਜਨਾ ਹੈ ਉਹਦੇ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਯਤਨ ਕੀਤਾ ਹੈ ਕਿ ਮਤਲਬ ਕਿਸਾਨ ਕੁਝ ਕਿਸਾਨਾਂ ਨੇ ਆਪਣੇ ਲੈਵਲ ਤੇ, ਕੁਝ ਥਾਵਾਂ ਦੇ ਉੱਤੇ ਅਸੀਂ ਮਤਲਬ ਬਕਾਇਦਾ ਸੰਗਤ ਨੂੰ ਕਹਿ ਕੇ ਤੇ ਪ੍ਰਦਰਸ਼ਨ ਵਗੈਰਾ ਕਰਵਾਏ ਆ, ਬਟ ਜਿੱਥੇ ਵੀ ਕੀਤੇ ਆ ਉੱਥੇ ਸਾਰੇ ਆਗੂਆਂ, ਸਾਰੇ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ।
ਜੀ।
ਅਗਲੀ ਰਣਨੀਤੀ ਜਿਹੜੀ ਆ ਉਹ ਦੋਨਾਂ ਫੋਰਮਾਂ ਦੇ ਆਗੂ ਹੁਣ ਆਪਾਂ ਜਿੰਨੇ ਵੀ ਅਸੀਂ ਬਾਹਰ ਆ ਉਹ ਅਸੀਂ ਕਰਾਂਗੇ ਮੀਟਿੰਗ।
ਠੀਕ ਹੈ ਜੀ।
ਸੁਬਾਹ।
ਠੀਕ ਹੈ ਜੀ।
ਸੁਬਾਹ ਮੀਟਿੰਗ ਕਰਕੇ ਫਿਰ ਉਹਦੇ ਵਿੱਚ ਅਸੀਂ, ਕਿਉਂਕਿ ਸਾਰੇ ਆਗੂਆਂ ਦਾ ਹਾਲਾ ਤਾਲਮੇਲ ਵੀ ਨਹੀਂ ਸੀ ਨਾ ਬਣ ਰਿਹਾ, ਕਿਉਂਕਿ ਕੁਝ ਆਗੂ WhatsApp ਚਲਾਉਂਦੇ ਆ, ਕੋਈ ਨਹੀਂ ਚਲਾਉਂਦੇ, ਔਰ ਪੁਲਿਸ ਲੋਕੇਸ਼ਨ ਟ੍ਰੇਸ ਕਰ ਲਵੇ, ਇਸ ਕਾਰਨ ਮਤਲਬ ਫੋਨ ਸਵਿਚ ਆਫ ਵੀ ਨੇ, ਸੋ ਰਾਬਤਾ ਵੀ ਸਾਰੇ ਜਿਹੜੇ ਬਾਹਰ ਨੇ ਉਹਨਾਂ ਦੇ ਨਾਲ ਬਣ ਨਹੀਂ ਰਿਹਾ।
ਠੀਕ ਹੈ ਜੀ,
ਸੋ ਆਪਾਂ ਮੀਟਿੰਗ ਕਰਕੇ ਤੇ ਅਗਲੀ ਜਿਹੜੀ ਹੈਗੀ ਰੂਪਰੇਖਾ ਉਹ ਕੋਈ ਬਣਾਵਾਂਗੇ। ਲੇਕਿਨ ਸਰਕਾਰ ਜਿਹੜੀ ਉਹ ਬਿਲਕੁਲ ਤੁੱਲੀ ਹੋਈ ਹੈ, ਉਹ ਉਹਨਾਂ ਨੇ ਮਤਲਬ ਵੱਡੀ ਪੱਧਰ ਦੇ ਉੱਤੇ ਫੋਰਸਾਂ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਹੋਈਆਂ ਨੇ, ਜਿਵੇਂ ਟੋਲ ਪਲਾਜ਼ਿਆਂ ਦੇ ਉੱਤੇ ਵੀ, ਸ਼ਹਿਰਾਂ ਦੇ ਚਫੇਰੇ ਵੀ ਉਹਨਾਂ ਨੇ, ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਮੂਵਮੈਂਟ ਹੁੰਦੀ ਹੈ ਤਾਂ ਉਹ ਉਹਨਾਂ ਨੇ ਕਿਸਾਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰਨਾ।
ਮਤਲਬ ਕਹਿ ਸਕਦੇ ਜਿਹੜੇ ਆਪਣੇ ਸਾਰੇ ਕਿਸਾਨ ਭਾਈ ਨੇ, ਕਿਸਾਨ ਆਗੂ ਨੇ, ਉਹਨਾਂ ਦੇ ਫੋਨ ਵੀ ਇਸ ਕਾਰਨ ਕਰਕੇ ਬੰਦ ਆ ਕਿਉਂਕਿ ਡਰ ਹੈ ਕਿ ਲੋਕੇਸ਼ਨ ਟਰੇਸ ਹੋ ਗਈ ਤਾਂ ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਜਾਵੇਗਾ।
ਹਾਂ, ਬਿਲਕੁਲ ਹਿਰਾਸਤ 'ਚ ਲੈ ਲਿਆ ਜਾਵੇਗਾ ਤੇ ਡਰ ਸਿਰਫ ਸਾਨੂੰ ਇਸੇ ਚੀਜ਼ ਦਾ ਹੀ ਹੈ ਕਿ ਆਪਾਂ ਕੁਝ ਨਾ ਕੁਝ ਬਾਹਰੋਂ ਨਾ ਬਾਹਰ ਰਹਿ ਕੇ ਵਿਉਂਤਬੰਦੀ ਕਰ ਸਕਦੇ ਹਾਂ, ਮਤਲਬ ਗ੍ਰਿਫਤਾਰ ਹੋਣ ਦਾ ਡਰ ਨਹੀਂ ਹੁੰਦਾ ਕੋਈ ਵੀ ਕਿਸਾਨ ਆਗੂ ਨੂੰ, ਸਿਰਫ ਇਹ ਹੁੰਦਾ ਕਿ ਆਪਾਂ ਕੋਈ ਜਿੰਨੀ ਕੁ ਅਗਵਾਈ ਕਰ ਸਕਦੇ ਹੋਈਏ, ਕਿਉਂਕਿ ਜਿਹੜੇ ਅੰਦਰ ਨੇ ਉਹ ਉਹਨਾਂ ਤੁਹਾਨੂੰ ਪਤਾ ਨਹੀਂ ਉਹ ਕਦੋਂ ਉਹਨੂੰ ਛੱਡਦੇ ਆ ਹੁਣ, ਲੇਕਿਨ ਉਹਨਾਂ ਨੂੰ ਛਡਾਉਣ ਲਈ ਆਪਾਂ ਜੇ ਬਾਹਰੋਂ ਕੁਝ ਯਤਨ ਕਰਾਂਗੇ ਤਾਂ ਹੀ ਦਬਾਅ ਬਣਾਵਾਂਗੇ।
ਬਿਲਕੁਲ ਭੋਜਰਾਜ ਜੀ, ਲੇਕਿਨ ਭੋਜਰਾਜ ਜੀ ਆਪਾਂ ਐਕਸ਼ਨ ਤੇ ਵੀ ਗੱਲ ਕਰਦੇ, ਜਿਸ ਤਰ੍ਹਾਂ ਮੀਟਿੰਗ ਲਈ ਆਪਣੇ ਆਗੂ ਜਾਂਦੇ ਨੇ ਲੇਕਿਨ ਉਹਨਾਂ ਨੂੰ ਜਬਰਨ ਪਹਿਲਾਂ ਤਾਂ ਹਿਰਾਸਤ ਵਿੱਚ ਲੈ ਕੇ ਗਿਆ, ਲੇਕਿਨ ਉਸ ਤੋਂ ਬਾਅਦ ਜੋ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਐਕਸ਼ਨ ਦੀ ਜਿਵੇਂ ਇਸ ਤਰੀਕੇ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਕਿਉਂਕਿ ਇੱਕ ਪਾਸੇ ਦਾ ਜੋ ਭਗਵੰਤ ਸਿੰਘ ਮਾਨ ਨੇ ਉਹ ਕਹਿੰਦੇ ਸਨ ਕਿ ਮੈਂ ਫਾਰਮਰ ਦਾ ਪੁੱਤਰ ਹਾਂ, ਮੈਂ ਫਾਰਮਰ ਹਿਤੈਸ਼ੀ ਹਾਂ, ਲੇਕਿਨ ਇਸ ਤਰ੍ਹਾਂ ਦਾ ਐਕਸ਼ਨ ਨੂੰ ਹੋਣਾ ਤਾਂ ਕਹਿ ਲਓ ਇੱਕ ਬੜਾ ਹੀ ਸਵਾਲ ਹੀ ਵੱਡੇ ਖੜੇ ਕਰ ਦਿੰਦਾ।
ਦੇਖੋ, ਮੈਂ ਸ਼ਾਇਦ ਪਹਿਲਾਂ ਵੀ ਆਪ ਜੀ ਦੇ ਚੈਨਲ ਤੇ ਵੀ ਇਹ ਗੱਲ ਕਹਿ ਚੁੱਕਾ ਹਾਂ, ਵੱਖ-ਵੱਖ ਸਮੇਂ ਤੇ ਮੈਂ ਇਹ ਗੱਲ ਕਹੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਕਦੇ ਵੀ ਨਾ ਕਿਸਾਨ ਹਿਤੈਸ਼ੀ ਹੋਈਆਂ ਨਾ ਮਜ਼ਦੂਰ ਹਿਤੈਸ਼ੀ, ਇਹ ਤਾਂ ਕਾਰਪੋਰੇਟ ਹਿਤੈਸ਼ੀ ਨੇ ਜੀ।
ਜੀ,
ਤੇ ਮੈਂ ਇਹ ਆਪਣਾ ਆਮ ਆਦਮੀ ਸਰਕਾਰ ਬਣਨ ਦੇ 2 ਮਹੀਨਿਆਂ ਦੇ ਬਾਅਦ ਹੀ ਇੱਕ ਸਾਡੀ ਮੀਟਿੰਗ ਹੋਈ ਸੀ ਭਗਵੰਤ ਮਾਨ ਨਾਲ। ਮੈਂ ਉਹਦੇ 'ਚ ਕਹਿ ਦਿੱਤਾ ਸੀ ਕਿ ਹੁਣ ਤੱਕ ਦੇ ਮੁੱਖ ਮੰਤਰੀਆਂ ਦਾ ਨਿਕੰਮਾ ਮੁੱਖ ਮੰਤਰੀ ਭਗਵੰਤ ਮਾਨ ਹੈ ਤਾਂ ਉਹਨੇ ਉਸ ਚੀਜ਼ ਨੂੰ ਮਤਲਬ ਸਾਬਤ ਕਰ ਦਿੱਤਾ।
ਜੀ।
ਉਹਨਾਂ ਨੇ ਮਤਲਬ ਏਡੀ ਵੱਡੇ ਪੱਧਰ ਤੇ ਕਾਰਵਾਈ ਪਾ ਕੇ, ਔਰ ਵੱਡੀ ਗੱਲ ਇਹ ਹੈ ਕਿ ਵਿਸ਼ਵਾਸਘਾਤ ਕਿ ਮੀਟਿੰਗ ਲਈ ਤੁਸੀਂ ਬੁਲਾ ਰਹੇ ਹੋ, ਅਸੀਂ ਮਤਲਬ ਮੀਟਿੰਗ ਦੇ ਲਈ ਚਲੋ ਗੱਲਬਾਤ ਦੇ ਲਈ ਆਪਾਂ ਤੁਹਾਡੇ ਕੋਲ ਆ ਤੇ ਤੁਸੀਂ ਯਾਰ ਮਤਲਬ ਮੀਟਿੰਗ ਲਈ ਬੁਲਾ ਕੇ ਆਗੂਆਂ ਨੂੰ ਯਾਰ ਆਪਣੇ ਘਰ ਬੁਲਾ ਕੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋਗੇ, ਇਦੋਂ ਵੱਡਾ ਕਮੀਨਾਪਣ ਜਿਹੜਾ ਹੋਰ ਕੀ ਹੋ ਸਕਦਾ।
ਜੀ, ਜੀ,
ਆਸ ਤਾਂ ਸਾਨੂੰ ਪਹਿਲਾਂ ਹੀ ਸੀਗੀ ਕਿ ਕੇਂਦਰ ਸਰਕਾਰ ਸਾਡੇ ਮਸਲੇ ਜਿਹੜੇ ਆ ਉਹ ਹੱਲ ਕਰਨ ਲਈ ਸੰਜੀਦਾ ਨਹੀਂ ਹੈਗੀ। ਸੋ ਤਾਂ ਹੀ ਅਸੀਂ ਲੰਬੀ ਲੜੀ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਸੀ ਕਿ ਇੱਕ ਤੋਂ ਬਾਅਦ ਅਗਲਾ ਆਗੂ ਜਿਹੜਾ ਮਰਨ ਵਰਤ ਦੇ ਲਈ ਬੈਠੇਗਾ। ਪਰ ਇਹ ਸਰਕਾਰਾਂ ਦੀ ਹੱਦ ਦਰਜੇ ਦੀ ਕਰੂਰਤਾ ਹੈ ਜੀ ਇਹਨਾਂ ਦੀ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾ ਸਕੇ, ਔਰ ਇਹ ਸੰਵਿਧਾਨ ਦੀ ਉਲੰਘਣਾ ਹੈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਪਰ ਇਹ ਹੈ ਕਿ ਇਹਨਾਂ ਨੂੰ ਪੁੱਛੇ ਕੌਣ ਹੈ, ਇਹਨਾਂ ਨੂੰ ਪੁੱਛਣ ਵਾਲਾ ਕੌਣ ਹੈ? ਜਾਂ ਤਾਂ ਕੋਈ ਇਦਾਂ ਦੀ ਕੋਈ ਵਿਵਸਥਾ ਹੋਵੇ ਕਿ ਸਾਡੇ ਤਾਂ ਇੱਥੇ ਸਾਰੇ ਮਤਲਬ ਲੀਰੋ ਲੀਰੀ ਹੋਏ ਪਏ ਆ, ਮੈਂ ਕਹਿ ਸਕਦਾ। ਤੇ ਇਹ ਤਾਂ ਕੋਈ ਤੁਹਾਡੇ ਮਤਲਬ ਕੋਈ ਵਿਦੇਸ਼ ਦੇ ਵਿੱਚੋਂ ਕੋਈ ਮਤਲਬ ਅਜਿਹੀਆਂ ਜਿਹੜੀਆਂ ਕੋਈ ਸੰਸਥਾਵਾਂ ਨੇ ਜਿਹੜੀਆਂ ਕੋਈ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਕੋਈ ਪੰਜਾਬ ਨੂੰ ਛੱਡ ਕੇ ਗਏ ਆ ਔਰ ਜਿਨ੍ਹਾਂ ਦਾ ਪੰਜਾਬ ਦੇ ਨਾਲ ਮੋਹ ਹੈ, ਉਹ ਲੋਕ ਜੇ ਕਿਤੇ ਮਤਲਬ UNO ਚ ਜਾਂ ਕਿਤੇ ਵੀ ਮਤਲਬ ਜੇ ਕਿਤੇ ਕੋਈ ਆਜ਼ਾਦ ਸੰਸਥਾ ਜੇ ਕੋਈ ਹੋਵੇ ਤੇ ਜੇ ਕੋਈ ਇਹਨਾਂ ਲੋਕਾਂ ਨੂੰ ਪੁੱਛ ਸਕਦੀ ਹੋਵੇ, ਭਾਰਤ ਦਿਆਂ ਨੂੰ ਜਾਂ ਪੰਜਾਬ ਦਿਆਂ ਨੂੰ, ਵੀ ਤੁਹਾਡਾ ਜਿਹੜਾ ਸੰਵਿਧਾਨ ਕਿੱਥੇ ਹੈ, ਮਨੁੱਖੀ ਅਧਿਕਾਰ ਕਿੱਥੇ ਹੈ? ਯਾਰ ਤੁਸੀਂ ਖੇਤੀ ਦੇ ਖੇਤ ਖੋਹਣ ਵਾਸਤੇ ਤੁਸੀਂ ਮਤਲਬ ਏਡਾ ਜ਼ਬਰਦਸਤ ਤੁਸੀਂ ਐਕਸ਼ਨ ਔਰ ਇੰਨਾ ਧੱਕਾ ਕਿ ਉੱਥੇ ਮੋਰਚੇ ਦੇ ਉੱਤੇ ਸਾਰੀ ਪੁਲਿਸ ਦੀ ਨਿਗਰਾਨੀ 'ਚ ਚੋਰੀ ਹੋਈ ਹੈ, ਇਕੱਲਾ ਧਰਨਾ ਹੀ ਨਹੀਂ ਖਦੇੜਿਆ, ਉੱਥੇ ਕੀਮਤੀ ਸਮਾਨ ਚੋਰੀ ਹੋਇਆ, ਉੱਥੇ ਲਾਗੇ ਜਾਣ ਨਹੀਂ ਦੇ ਰਹੇ ਉੱਥੇ ਕਿਸੇ ਨੂੰ ਸਮਾਨ ਵਾਸਤੇ, ਸਾਰਾ ਕੁਝ ਬਾਹਰ ਇੱਕ ਥਾਂ ਸਿੱਟੀ ਜਾ ਰਹੇ ਨੇ, ਟਰਾਲੀਆਂ ਵੀ ਜੋ ਟੈਂਟ ਲੱਗੇ ਆ, ਸਮਾਨ ਤੇ ਕੀਮਤੀ ਵਿੱਚੋਂ ਕੱਢ ਲਿਆ। ਤੇ ਮੈਂ ਕਹੂੰਗਾ ਪੁਲਿਸ ਚੋਰ ਹੈ ਪੰਜਾਬ ਦੀ, ਜਿਹਦੇ ਹੁੰਦਿਆਂ ਸਾਰੀ ਚੋਰੀ ਹੋਈ ਹੈ।
ਬਿਲਕੁਲ ਜੀ।
ਤੇ ਸੋ ਇਹ ਮਤਲਬ ਕਿਤੇ ਪਤਾ ਨਹੀਂ ਕੋਈ ਇਨਸਾਫ ਦੀ ਕੋਈ ਗੱਲ ਕਰਨ ਵਾਲਾ, ਜੇ ਕੋਈ ਹੁਣ ਇੱਥੇ ਮਰਨ ਵਰਤ ਤੇ ਬੈਠੇ ਆ ਵੀ ਯਾਰ ਆਪਾਂ ਮਰਾਂਗੇ, ਤੇ ਤੁਸੀਂ ਤਾਂ ਯਾਰ ਮਰਨ ਵੀ ਨਹੀਂ ਦੇ ਰਹੇ ਕਿਸੇ ਨੂੰ, ਤੁਸੀਂ ਤਾਂ ਉਸ ਇਨਸਾਨ ਨੂੰ ਵੀ ਚੱਕ ਲਿਆ ਤੇ ਬਾਕੀ ਦਿਆਂ ਨੂੰ ਵੀ ਚੱਕ ਕੇ ਤੇ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਤੁਸੀਂ ਉਹਨਾਂ ਨੂੰ ਰੱਖਿਆ।
ਬਿਲਕੁਲ, ਕਿਉਂਕਿ ਭੋਜਰਾਜ ਜੀ ਆਪਾਂ ਦੇਖਦੇ ਹਾਂ ਜੋ ਐਕਸ਼ਨ ਤਾਂ ਇਹ ਵੱਡਾ ਹੋਇਆ ਹੀ ਆ ਫਾਰਮਰਸ ਅਗੇਂਸਟ, ਲੇਕਿਨ ਉਸ ਤੋਂ ਬਾਅਦ ਭਗਵੰਤ ਮਾਨ ਨੇ ਇੱਕ ਆਪਣੇ ਸਾਰੇ ਮੰਤਰੀਆਂ ਦੀ MLAs ਦੀ ਮੀਟਿੰਗ ਬੁਲਾਈ ਹੈ ਤੇ ਉਸ ਤੋਂ ਬਾਅਦ ਹੁਣ ਮੰਤਰੀ ਦੀ ਸਟੇਟਮੈਂਟ ਆ ਰਹੀਆਂ ਨੇ ਲਗਾਤਾਰ ਕਿ ਅਸੀਂ ਕਹਿੰਦੇ ਆਪ ਫਾਰਮਰਸ ਦੇ ਨਾਲ ਆ, ਲੇਕਿਨ ਇਹ ਪ੍ਰੋਟੈਸਟ ਸੈਂਟਰ ਦੇ ਅਗੇਂਸਟ ਸੀ। ਕਹਿੰਦੇ ਜੇ ਸੈਂਟਰ ਦੇ ਅਗੇਂਸਟ ਪ੍ਰੋਟੈਸਟ ਕਰਦੇ ਆ ਅਸੀਂ ਵੀ ਉਹਨਾਂ ਨਾਲ ਡਟ ਕੇ ਖੜੇ ਹੋਵਾਂਗੇ, ਲੇਕਿਨ ਪੰਜਾਬ ਦੀਆਂ ਸੜਕਾਂ ਨਹੀਂ ਕਹਿੰਦੇ ਬਲੌਕ ਕਰਨੀ ਚਾਹੀਦੀਆਂ।
ਦੇਖੋ, ਇਸ ਬੇਵਕੂਫ ਨੂੰ ਇਹ ਨਹੀਂ ਪਤਾ ਵੀ ਸੈਂਟਰ ਦੇ ਅਗੇਂਸਟ ਪ੍ਰੋਟੈਸਟ ਸੀਗਾ ਤਾਂ ਅਸੀਂ ਤਾਂ ਸੈਂਟਰ ਵੱਲ ਨੂੰ ਹੀ ਜਾ ਰਹੇ ਸੀ, ਅਸੀਂ ਦਿੱਲੀ ਵੱਲ ਨੂੰ ਹੀ ਜਾ ਰਹੇ ਸੀ, ਤਾਂ ਸਾਡਾ ਰਸਤਾ ਕਿਹਨੇ ਰੋਕਿਆ ਸੀ? ਕਿਸਾਨ ਤਾਂ ਨਹੀਂ ਬੈਠ ਗਏ ਆਪਣੇ ਆਪ ਇੱਥੇ ਜੇਕਰ ਹੁਣ ਹਰਿਆਣਾ ਸਰਕਾਰ ਕੰਧਾਂ ਨਾ ਕੱਢਦੀ ਤਾਂ ਆਪਾਂ ਤਾਂ ਇੱਥੇ ਨਹੀਂ ਸੀ ਬੈਠਣਾ।
ਜੀ। ਬਿਲਕੁਲ ਜੀ।
ਇਹ ਸਰਕਾਰ ਤੇ ਕਿਉਂ ਨਹੀਂ ਦਬਾਅ ਬਣਾ ਸਕੇ ਹਰਿਆਣਾ ਗਵਰਨਮੈਂਟ ਦੇ ਉੱਤੇ ਵੀ ਤੁਸੀਂ ਰਸਤਾ ਖੋਲੋ ਵੀ?
ਜੀ।
ਇਹ ਤਕੜੇ ਹੋ ਕੇ ਬੀਜੇਪੀ ਨੂੰ ਕਿਉਂ ਨਹੀਂ ਉੱਥੇ ਇਹ ਘੇਰ ਸਕੇ, ਕੋਈ ਪ੍ਰੋਟੈਸਟ ਕਰ ਸਕੇ? ਉੱਥੇ ਜਿਹੜੇ ਚੁਣੇ ਹੋਏ ਲੋਕ ਸੀਗੇ ਇਹਨਾਂ ਦੇ 94 95 ਜਿਹਨਾਂ ਇਹਨਾਂ ਨੂੰ ਸੀਟਾਂ ਦਿੱਤੀਆਂ ਇਹਨਾਂ ਨੂੰ, ਇਹ ਪੰਜਾਬ ਦੀ ਆਵਾਜ਼ ਬਣ ਕੇ ਕਿਉਂ ਨਹੀਂ ਉੱਥੇ ਲੜ ਸਕੇ?
ਬਿਲਕੁਲ ਜੀ, ਬਿਲਕੁਲ
ਭ੍ਰਿਸ਼ਟਾਚਾਰ ਦੇ ਮਤਲਬ ਰਿਸ਼ਵਤ ਦੇ ਵਿੱਚ ਗਲਤਾਨ ਹੋਇਆ ਆਪਣਾ ਇਹਨਾਂ ਦਾ ਕੇਜਰੀਵਾਲ, ਜਦੋਂ ਉਹਦੀ ਕੋਈ ਸਜ਼ਾ ਦੀ ਗੱਲ ਚੱਲਦੀ ਹੈ ਉੱਥੇ ਤਾਂ ਇਹਨਾਂ ਸਾਰਿਆਂ ਨੂੰ ਰੋਟੀ ਨਹੀਂ ਸੁੱਝਦੀ, ਜਾ ਕੇ ਬਹਿ ਜਾਂਦੇ ਨੇ ਜੰਤਰ ਮੰਤਰ ਤੇ ਜਾਂ ਜਿੱਥੇ ਵੀ ਉਹ ਕਿਤੇ ਜਗ੍ਹਾ ਮਿਲਦੀ ਹੈ ਇਹਨਾਂ ਨੂੰ।
ਜੀ ਜੀ, ਜੀ ਜੀ।
ਤਾਂ ਆਪਣੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ ਭਾਗ ਸੌਂਪਿਆ ਉਹਨਾਂ ਦੀ ਆਵਾਜ਼ ਬਣ ਕੇ ਤਾਂ ਇਹਨਾਂ ਕੋਲੋਂ ਇੱਕ ਵਾਰੀ ਉੱਥੇ ਗੱਲ ਨਹੀਂ ਹੋਈ ਕੋਈ।
ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਆਪਣਾ ਪ੍ਰੋਟੈਸਟ ਨੂੰ ਵੀ 13 ਮਹੀਨੇ ਕੋ ਜਦੋਂ ਆਪਾਂ ਪ੍ਰੋਟੈਸਟ ਸਟਾਰਟ ਕੀਤਾ ਸੀ, ਹਰਿਆਣਾ ਦਿੱਲੀ ਕੂਚ ਦੀ ਕਰਨ ਲਈ ਕੋਸ਼ਿਸ਼ ਵੀ ਕੀਤੀ ਸੀ, ਤਾਂ ਹਰਿਆਣਾ ਪੁਲਿਸ ਨੇ ਬਹੁਤ ਧੱਕਾ ਕੀਤਾ ਸੀ, ਗੋਲੀਆਂ ਵੀ ਚਲਾਈਆਂ, ਉਸ ਦੇ ਵਿੱਚ ਆਪਣਾ ਇੱਕ ਨੌਜਵਾਨ ਵੀ ਸ਼ਹੀਦ ਹੋ ਗਿਆ ਸੀ। ਲੇਕਿਨ ਉਸ ਤੇ ਵੀ ਪੰਜਾਬ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਲਿਆ, ਨਾ ਹੀ ਇਹ ਕੋਸ਼ਿਸ਼ ਕੀਤੀ ਗਈ ਕਿ ਹਰਿਆਣਾ ਦੇ ਜੋ ਅਧਿਕਾਰੀਆਂ ਵੱਲੋਂ ਗੋਲੀ ਚਲਾਈ ਆ ਉਹਨਾਂ ਤੇ ਕੋਈ ਐਕਸ਼ਨ ਹੋ ਸਕੇ।
ਦੇਖੋ, ਇੱਕ ਨੌਜਵਾਨ ਸ਼ਹੀਦ ਹੋਇਆ, 5 ਦੇ ਅੱਖਾਂ ਦੀ ਰੋਸ਼ਨੀ ਗਈ ਹੈ ਔਰ 500 ਦੇ ਤੱਕ ਜ਼ਖਮੀ ਹੋਏ ਆ, 50 ਜਿਹੜੇ ਆ ਸਾਡੇ ਉਹਨਾਂ ਦੀ ਮੌਤ ਹੋ ਗਈ ਹੈ।
ਜੀ ਜੀ ਜੀ।
ਇਹਨਾਂ ਨੇ ਐਕਸ਼ਨ ਕੀ ਲੈਣਾ ਸੀ? ਇਹਨਾਂ ਨੇ ਤਾਂ ਪਹਿਲੀ ਗੱਲ ਉਹਨਾਂ ਦੇ ਵਿਰੁੱਧ ਇਹਨਾਂ ਨੇ 10 ਦਿਨ FIR ਹੀ ਨਹੀਂ ਕੀਤੀ।
ਜੀ।
ਔਰ ਫਿਰ ਇੱਥੋਂ ਤੱਕ ਅਸੀਂ ਜਿਸ ਦਿਨ ਗਏ ਸੀ ਨਾ 13 ਤਰੀਕ ਨੂੰ, ਔਰ 14 ਤਰੀਕ ਨੂੰ ਉੱਥੇ ਮਤਲਬ ਐਡੀਸ਼ਨਲ DGP ਇੰਟੈਲੀਜੈਂਸ ਜਸਕਰਨ ਜੀ ਆਉਂਦੇ ਆ, DIG ਆਉਂਦੇ ਆ, ਉੱਥੇ HS Bhullar ਸਾਹਿਬ।
ਜੀ ਜੀ,
ਅਸੀਂ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਹਰਿਆਣਾ ਇੱਥੇ ਸ਼ੰਭੂ ਦੇ ਉੱਤੇ ਬੈਠੇ ਆ, ਜਿੱਥੇ ਆ ਕੇ ਹਰਿਆਣੇ ਦੀ ਫੋਰਸ ਨੀਮ ਫੌਜੀ ਦਸਤੇ, ਇਹ ਉਹ ਜਗ੍ਹਾ ਹੀ ਸਾਡੀ ਪੰਜਾਬ 'ਚ ਹੈ।
ਜੀ ਜੀ ਜੀ।
ਜਦ ਤੁਸੀਂ ਇੰਨਾ ਤਾਂ ਤੁਸੀਂ ਉਹਨਾਂ ਨੂੰ ਕਹੇ ਕਿ ਤੁਸੀਂ ਉਹਨਾਂ ਨੂੰ ਜਾਂ ਪਿੱਛੇ ਹਟਾਓ, ਤੁਸੀਂ ਉਹਨਾਂ ਨੂੰ ਬਾਕੀ ਗੱਲਾਂ ਦਾ ਉਹਨਾਂ ਦੇ ਉੱਤੇ ਕੀ ਤੁਸੀਂ ਦਬਾਅ ਪਾਉਣਾ ਜਾਂ ਕੀ ਤੁਸੀਂ ਗੋਲੀ ਮਾਰਨੀ, ਤੁਸੀਂ ਉਹਨਾਂ ਨੂੰ ਤੁਸੀਂ ਇਹ ਕੰਮ ਹੀ ਕਰ ਦਿਓ।
ਬਿਲਕੁਲ ਬਿਲਕੁਲ।
ਸੋ ਕੁਛ ਨਹੀਂ ਯਾਰ, ਮੈਂ ਜਿਹੜੀ ਗੱਲ ਕਰਦਾ ਵੇਖੋ ਮਾਹਲ ਸਾਹਿਬ, ਇਹ ਸਾਰੇ ਜਿਹੜੇ ਆ ਨਾ, ਚਾਹੇ ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ ਹੋਣ, ਇਹ ਪੰਜਾਬ ਵਾਲੇ ਉਹੀ ਜਿਹੜੇ ਸਾਨੂੰ ਉੱਥੇ ਬਿਜਲੀ ਸਪਲਾਈ ਨਹੀਂ ਸੀ ਦਿੰਦੇ।
ਜੀ ਜੀ, ਜੀ, ਬਿਲਕੁਲ ਜੀ।
ਇਹ ਪੰਜਾਬ ਵਾਲਾ ਉਹੀ ਹੈ ਪ੍ਰਸ਼ਾਸਨ ਜਿਹੜਾ ਸਾਡੀ ਉੱਥੇ ਦਿਨੇ ਤੇ ਰਾਤ ਬਿਜਲੀ ਕੱਟਦੇ ਹੁੰਦੇ ਸੀ, ਹਨਾ।
ਜੀ, ਮਤਲਬ
ਤੇ ਸੋ ਇਸ ਕਰਕੇ ਕੋਈ ਏਦਾਂ ਦੀ ਗੱਲ ਨਹੀਂ ਹੈ, ਪੰਜਾਬ ਵਾਲੇ ਉਹੋ ਹੀ ਨੇ।
ਜੀ
ਜਦੋਂ ਸਾਡੀਆਂ ਉਦੋਂ 13 21
ਜੀ
ਫਰਵਰੀ ਜਦੋਂ ਸਾਡੀਆਂ ਟਰਾਲੀਆਂ ਵੱਡੀ ਗਿਣਤੀ 'ਚ ਉੱਧਰ ਨੂੰ ਜਾ ਰਹੀਆਂ ਸੀ, ਤਾਂ ਰਸਤੇ ਦੇ ਵਿੱਚ ਇਹ ਨਾਕੇ ਲਾ ਕੇ ਤੇ ਡਰਾਉਂਦੇ ਹੀ ਉਹਨਾਂ ਕਿਸਾਨਾਂ ਨੂੰ ਰੋਕਦੇ, ਉਹਨਾਂ ਦੇ ਨਾਂ ਲਿਖ ਲਿਖ ਕੇ ਉਹਨਾਂ ਨੂੰ ਅੱਗੇ ਜਾਣ ਦਿੰਦੇ ਸੀ ਵੀ ਕੋਈ ਗੱਲ ਨਹੀਂ ਪੁੱਤ ਜਾਓ ਅੱਗੇ, ਦਿੰਦੇ ਆ ਤੁਹਾਨੂੰ ਫੜ ਕੇ ਤੇ ਅੰਦਰ।
ਜੀ, ਜੀ ਜੀ ਜੀ। ਮਤਲਬ
ਸੋ ਇਹ ਸਾਰੇ ਇੱਕੋ ਜਿਹੇ ਨੇ ਜੀ, ਚਾਹੇ ਪੰਜਾਬ ਦੇ ਨੇ, ਕਿਸਾਨੀ ਮਸਲਿਆਂ ਦੇ ਸਾਰੇ ਇਹ ਵਿਰੁੱਧ ਨੇ, ਇਹ ਕਾਰਪੋਰੇਟਾਂ ਦੇ ਯਾਰ ਨੇ ਸਾਰੇ।
ਜੀ ਬਿਲਕੁਲ। ਮਤਲਬ ਕਹਿ ਸਕਦੇ ਹਾਂ ਕਿ ਜੋ ਭਗਵੰਤ ਸਿੰਘ ਮਾਨ ਦੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਿਰਫ ਵੋਟਾਂ ਦੇ ਲਾਹੇ ਲਈ ਹੀ ਜੋ ਆਪਣੇ ਵੱਡੇ ਵੱਡੇ ਦਾਅਵੇ ਕਰਦੇ ਸੀਗੇ ਜੀ ਫਾਰਮ ਹਿਤੈਸ਼ੀ ਆ, ਲੇਕਿਨ ਅਸਲ ਦੇ ਵਿੱਚ ਵੀ ਕਹਿ ਲਓ ਬਾਕੀ ਸਰਕਾਰਾਂ ਵਾਂਗੂ ਹੀ ਕੰਮ ਕਰ ਰਹੀਆਂ ਨੇ।
ਨਹੀਂ, ਕੋਈ ਇਹਦੇ ਚ ਦੋ ਰਾਵਾਂ ਨਹੀਂ ਹੈ ਮਾਹਲ ਸਾਹਿਬ। ਹੁਣ ਜੇਕਰ 2 ਸਾਲ ਲਗਾਤਾਰ ਸਾਈਲੋ ਨੂੰ ਸਰਕਾਰੀ ਮੰਡੀ ਲਾਣਦਾ ਰਿਹਾ ਤਾਂ ਭਗਵੰਤ ਮਾਨ ਹੀ ਲਾਣਦਾ ਰਿਹਾ ਨਾ ਜੀ।
ਜੀ ਜੀ
ਇਹਦੀ ਸਰਕਾਰ ਦੇ ਵਿੱਚ ਹੀ ਇਹਦਾ ਹੀ ਮਾਰਕੀਟ ਉਹਦਾ ਮੰਡੀ ਬੋਰਡ ਦਾ ਜਿਹੜਾ ਕੀ ਹੁੰਦਾ ਵਾ ਸੈਕਟਰੀ, ਉਹਦੇ ਸਾਈਨਾਂ ਦੇ ਨਾਲ ਲੈਟਰ ਜਾਰੀ ਹੁੰਦੀ ਰਹੀ ਕਿ ਮੈਂ ਆਹ ਮੰਡੀਆਂ ਬੰਦ ਰਹਿਣਗੀਆਂ ਤੇ ਇਹ ਜਿਹੜੇ ਆ ਕਾਰਪੋਰੇਟਾਂ ਦੇ ਅਦਾਰੇ ਜਿਹੜੇ ਸਾਈਲੋਜ਼ ਨੇ ਉਹ ਸਰਕਾਰੀ ਮੰਡੀ ਜਦ ਕਿ ਉਹ ਗਡਾਊਨ ਨੇ।
ਜੀ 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 ਠੀਕ ਹੈ ਜੀ।
ਔਰ ਜਿਹੜੇ ਚਿੱਪ ਵਾਲੇ ਮੀਟਰ ਤੁਹਾਡੇ ਅਸੀਂ ਮਤਲਬ ਰੋਕੇ ਸੀ ਉਦੋਂ, ਉਹ ਜਿਹੜੀ ਪਾਲਿਸੀ ਰੋਕੀ ਸੀ, ਉਸ ਚੀਜ਼ ਨੂੰ ਮਤਲਬ ਸਿੱਧੇ ਰੂਪ ਦੇ ਨਾਲ ਲਾਗੂ ਕਰਕੇ ਤੇ ਇਹ ਲਾ ਰਹੇ ਨੇ ਸਾਰਾ ਕੁਝ।
ਜੀ
ਮੇਰੇ ਕਹਿਣ ਤੋਂ ਭਾਵ ਵੀ ਇੱਕ ਨਹੀਂ ਆ ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਇਹਨਾਂ ਨੇ ਕੀਤੀ ਉਹ ਹਿੱਸੇਦਾਰੀ ਵਿੱਚੋਂ ਖਤਮ।
ਬਿਲਕੁਲ
ਅੱਛਾ, ਇਹ ਖੈਰ ਇੱਕ ਵੀ ਨਹੀਂ ਆ ਜੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਅਕਾਲੀ ਦਲ, ਕਾਂਗਰਸ ਔਰ ਆਮ ਆਦਮੀ ਪਾਰਟੀ ਬੀਜੇਪੀ ਦੀ ਤਰ੍ਹਾਂ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਲੋਕ ਮਾਰੂ ਨੇ।
ਜੀ ਜੀ ਜੀ
ਭਗਵੰਤ ਮਾਨ ਦਾ ਕੁਝ ਵੀ ਵੱਖਰਾ ਨਹੀਂ। ਜਿਵੇਂ ਮੈਂ ਕਹਿ ਰਿਹਾ ਕਿ ਭਗਵੰਤ ਮਾਨ ਸਗੋਂ ਪਹਿਲੀਆਂ ਜਿਹੜੀਆਂ ਰਾਜ ਕਰਨ ਵਾਲੀਆਂ ਸਿਆਸੀ ਧਿਰਾਂ ਨੇ ਉਹਨਾਂ ਨਾਲੋਂ ਵੱਧ ਪੰਜਾਬ ਦਾ ਵਿਰੋਧੀ ਹੈ, ਉਹਨਾਂ ਨਾਲੋਂ ਵੱਧ ਕਿਸਾਨ ਦਾ ਵਿਰੋਧੀ ਹੈ, ਉਹਨਾਂ ਨਾਲੋਂ ਵੱਧ ਮਜ਼ਦੂਰ ਦਾ ਵਿਰੋਧੀ ਹੈ, ਉਹਨਾਂ ਨਾਲੋਂ ਵੱਧ ਇਹ ਜਿਹੜਾ ਹੈਗਾ ਨੌਜਵਾਨਾਂ ਦਾ ਵਿਰੋਧੀ।
ਜੀ ਬਿਲਕੁਲ ਜੀ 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 ਕਿਉਂਕਿ ਭੋਜਰਾਜ ਜੀ ਦੇਖ ਰਹੇ ਹਾਂ ਜੋ ਅਰਵਿੰਦ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਹ ਵੀ ਪਿਛਲੇ ਦਿਨੀ ਪੰਜਾਬ ਵਿੱਚ ਨੇ, ਲੁਧਿਆਣਾ ਵਿੱਚ ਇਲੈਕਸ਼ਨ ਆ ਰਹੇ ਨੇ, ਉੱਥੇ ਕੈਂਪੇਨਿੰਗ ਕਰ ਰਹੇ ਆ। ਲੇਕਿਨ ਲੋਕਾਂ ਵਿੱਚ ਵੀ ਇਹ ਕਾਫੀ ਆਵਾਜ਼ ਆ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਇਹ ਕਿਹਾ ਜਾ ਰਿਹਾ ਉਹਨਾਂ ਵੱਲੋਂ ਵੀ ਕਿ ਜੋ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਬੀਜੇਪੀ ਦੇ ਨਾਲ ਰਲ ਕੇ ਹੀ ਕੰਮ ਕਰਦੀ ਹੈ। ਇਸੇ ਲਈ ਹੁਣ ਜੋ ਫਾਰਮਰਸ ਦਾ ਐਕਸ਼ਨ ਵੀ ਹੈ, ਬੀਜੇਪੀ ਚਾਹੇ ਉਸ ਸਮੇਂ ਐਕਸ਼ਨ ਨਹੀਂ ਲੈ ਪਾਈ ਪਿਛਲੇ ਸਾਲ ਵੀ ਜਾਂ 2021 ਵਿੱਚ ਵੀ, ਲੇਕਿਨ ਹੁਣ ਆਮ ਆਦਮੀ ਪਾਰਟੀ ਥਰੂ ਐਕਸ਼ਨ ਲਿਆ ਜਾ ਰਿਹਾ ਤਾਂ ਕਿ ਜੋ ਵੱਡਾ ਪ੍ਰੋਟੈਸਟ ਆ ਉਹ ਹੋ ਨਾ ਸਕੇ ਅਤੇ ਪ੍ਰੋਟੈਸਟ ਖਤਮ ਹੀ ਹੋ ਜਾਵੇ।
ਦੇਖੋ, ਮੈਂ ਇੱਥੇ ਕਿਤੇ ਨਾ ਕਿਤੇ ਕਮੀ ਆਪਣੀ ਵੀ ਸਮਝਾਂਗਾ। ਸਰਕਾਰਾਂ ਤਾਂ ਇਕੱਠੀਆਂ ਹੀ ਨੇ ਸਾਰੀਆਂ, ਸਰਕਾਰਾਂ ਦਾ ਤਾਂ ਕੋਈ ਦੋਸ਼ ਹੀ ਨਹੀਂ ਆ।
ਜੀ ਜੀ
ਜਿਹੜਾ ਪਹਿਲਾਂ ਵੀ ਇਹ ਐਕਸ਼ਨ ਸ਼ਾਇਦ ਕਰ ਦਿੰਦੇ ਮਤਲਬ ਕੇਂਦਰ ਦੇ ਕਹਿਣ ਦੇ ਉੱਤੇ, ਕਿਉਂਕਿ ਇਹ ਇੱਕੋ ਹੀ ਨੇ, ਉਦੋਂ ਕੀ ਸੀਗਾ ਕਿ ਅਸੀਂ ਜ਼ਿਆਦਾ ਮੁਸਤੈਦ ਸੀਗੇ।
ਜੀ ਜੀ
ਹੁਣ ਮੀਟਿੰਗ ਦਾ ਸਿਲਸਿਲਾ ਚੱਲਣ ਦੇ ਨਾਲ ਕਿਤੇ ਨਾ ਕਿਤੇ ਮੈਂ ਇਹ ਜ਼ਿੰਮੇਵਾਰੀ ਕਬੂਲਦਾ ਹਾਂ ਵੀ ਕਿਤੇ ਨਾ ਕਿਤੇ ਅਸੀਂ ਵੀ ਅਵੇਸਲੇ ਸੀਗੇ, ਅਸੀਂ ਵਿਸ਼ਵਾਸ ਕਰ ਬੈਠੇ ਅਸੀਂ ਇਹਨਾਂ ਦੇ ਉੱਤੇ ਕਿ ਮੀਟਿੰਗਾਂ ਚੱਲ ਰਹੀਆਂ ਨੇ, ਤੇ ਜੇਕਰ ਕਿਤੇ ਫਿਰ ਪਹਿਲਾਂ ਦੀ ਤਰ੍ਹਾਂ ਅਸੀਂ ਵੀ ਪੂਰੇ ਮੁਸਤੈਦ ਹੁੰਦੇ ਤਾਂ ਫਿਰ ਭਾਵੇਂ ਬੀਜੇਪੀ ਹੁਕਮ ਕਰ ਦਿੰਦੀ ਤੇ ਫਿਰ ਭਾਵੇਂ ਉਹ ਤੋਂ ਅਮਰੀਕਾ ਕੋ ਹੁਕਮ ਕਰ ਦਿੰਦਾ, ਫਿਰ ਇਹਨਾਂ ਨੂੰ ਅਸੀਂ ਕੋਈ ਨੇੜੇ ਥੋੜ੍ਹੀ ਆਉਣ ਦੇਣ ਲੱਗੇ ਹਾਂ ਇਹਨਾਂ ਨੂੰ।
ਜੀ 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 ਬਿਲਕੁਲ ਠੀਕ ਹੈ
ਅਸੀਂ ਤਾਂ ਕਿਤੇ ਨਾ ਕਿਤੇ ਵੇਖੋ, ਅਸੀਂ ਗੁਰੂ ਨੂੰ ਮੰਨਣ ਵਾਲੇ, ਅਸੀਂ ਕਿਤੇ ਨਾ ਕਿਤੇ ਨਹੀਂ ਕਹਿ ਲਓ, ਅਸੀਂ 100% ਗੁਰੂ ਨੂੰ ਮੰਨਣ ਵਾਲੇ ਹਾਂ।
ਜੀ।
ਤੇ ਉਹਦੇ 'ਚ ਕੀ ਹੁੰਦਾ ਹੈ ਕਿ ਆਪਾਂ ਨੂੰ ਫਿਰ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਉੱਤੇ ਵੀ ਵਿਸ਼ਵਾਸ ਕਰਨਾ ਪੈ ਜਾਂਦਾ ਜਿਨ੍ਹਾਂ ਦੇ ਉੱਤੇ ਅਸੀਂ ਨਹੀਂ ਕਰਨਾ ਚਾਹੁੰਦੇ।
ਜੀ ਬਿਲਕੁਲ ਠੀਕ ਹੈ
ਤੇ ਉਹੀ ਜਿਹੜੀ ਸਾਡੀ ਮਤਲਬ ਐਵੇਂ ਕੁਝ ਪਰਸੈਂਟ ਜਿਹੜੀ ਅਸੀਂ ਕੋਈ ਇਹਨਾਂ ਤੇ ਯਕੀਨ ਕਰ ਬੈਠੇ ਹਾਂ, ਉਹੀ ਸਾਡੇ ਤੇ ਭਾਰੀ ਪੈ ਗਈ।
ਜੀ। ਬਿਲਕੁਲ। ਭੋਜਰਾਜ ਜੀ, ਇਸ ਪੂਰੇ ਪੂਰੇ ਮਾਮਲੇ ਦੇ ਵਿੱਚ ਤੁਸੀਂ ਕੋਈ ਦਰਸ਼ਕਾਂ ਨੂੰ ਬੇਨਤੀ ਜਾਂ ਕੋਈ ਸੰਦੇਸ਼ ਦੇਣਾ ਚਾਹੋ ਹੋਰ?
ਦੇਖੋ, ਮੇਰੀ ਤਾਂ ਬੇਨਤੀ ਹੈ ਜੀ, ਸੰਦੇਸ਼ ਦੇਣ
ਜੀ
ਤੇ ਸ਼ਾਇਦ ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ।
ਜੀ
ਲੋਕ ਅਵੇਸਲੇ ਆ, ਲੋਕ ਕੋਈ ਕੰਮ ਕਰਨਾ ਹੱਥੀਂ ਨਹੀਂ ਚਾਹੁੰਦੇ।
ਜੀ ਜੀ
ਕੋਈ 2-3% ਲੋਕ ਨੇ ਜਿਹੜੇ ਕੁਝ ਕਰਨਾ ਚਾਹੁੰਦੇ ਆ।
ਜੀ।
ਬਾਕੀ ਜਿਹੜੇ ਅਵੇਸਲੇ ਨੇ, ਜਿਹੜੇ ਵੇਖਦੇ ਆ ਬੈਠ ਕੇ ਤਮਾਸ਼ਾ ਕਿ ਸ਼ਾਇਦ ਕਿਤੇ ਅਸੀਂ ਨਾ ਮਾਰੇ ਜਾਈਏ ਜੇ ਸੰਘਰਸ਼ ਦੇ ਵਿੱਚ ਅਸੀਂ ਸ਼ਾਮਲ ਹੋ ਗਏ ਤੇ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਮੌਤ ਨਿਸ਼ਚਿਤ ਹੈ, ਮੌਤ ਆ ਜਾਣੀ ਹੈ।
ਜੀ,
ਜੇਕਰ ਲੋਕ ਮੌਤ ਤੋਂ ਡਰਦੇ ਤਾਂ ਹੁਣ ਤੱਕ ਦੇਸ਼ ਜਿਹੜਾ ਸੀ ਉਹ ਆਜ਼ਾਦ ਨਾ ਹੁੰਦਾ।
ਬਿਲਕੁਲ ਠੀਕ ਹੈ।
ਨਾ ਹੀ ਮੁਗਲਾਂ ਤੋਂ ਆਜ਼ਾਦ ਹੁੰਦਾ ਤੇ ਨਾ ਹੀ ਗੋਰਿਆਂ ਤੋਂ ਆਜ਼ਾਦ ਹੁੰਦਾ ਸੋ ਇਸ ਕਰਕੇ ਹੱਕ ਸੱਚ ਦੀ ਲੜਾਈ ਲੜੀ ਜਾ ਰਹੀ ਹੈ ਹੁਣ ਵੀ ਜੇਕਰ ਏਡੇ ਵੱਡੇ ਜ਼ਬਰ ਤੋਂ ਬਾਅਦ ਵੀ ਜੇਕਰ ਲੋਕ ਜਿਹੜੇ ਆ ਉਹ ਇਕਜੁੱਟ ਨਾ ਹੋਏ ਜਿਹੜੇ ਬਿਖਰੇ ਫਿਰਦੇ ਨੇ ਕਿਸਾਨ ਆਗੂ ਆਪਣੀ ਹਉਮੈ ਨੂੰ ਲੈ ਕੇ ਜੇਕਰ ਉਹਨਾਂ ਨੂੰ ਵੀ ਸਮਝ ਨਾ ਲੱਗੀ ਏਕਤਾ ਦੇ ਲਈ, ਲੋਕਾਂ ਨੂੰ ਵੀ ਸਮਝ ਨਾ ਲੱਗੀ, ਤਾਂ ਫਿਰ ਪੰਜਾਬ ਜਿਹੜਾ ਉਹ ਜਲਦੀ ਗੁਲਾਮ ਹੋ ਜਾਏਗਾ, ਪੰਜਾਬੀਆਂ ਨੂੰ ਕਿਸੇ ਨੇ ਬਚਾਉਣਾ ਨਹੀਂ।
ਜੀ। ਜੀ। ਜੀ, ਜੀ,
ਤੇ ਇਸ ਲਈ ਮੇਰੀ ਤਾਂ ਬਸ ਇਹ ਬੇਨਤੀ ਹੱਥ ਜੋੜ ਕੇ, ਭਾਈ ਇਕਮੁੱਠ ਹੋ ਜਾਓ ਤੇ ਤਗੜੇ ਹੋ ਕੇ ਜਿਹੜਾ ਉਹ ਸੰਘਰਸ਼ ਵਿੱਢਿਆ ਜਾਵੇ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਵਿਰੁੱਧ, ਤਾਂ ਹੀ ਆਪਣੇ ਪੰਜਾਬ 'ਚ ਪੈਰ ਲੱਗਣੇ, ਨਹੀਂ ਤੇ ਇਹਨਾਂ ਨੇ ਉਖੇੜ ਕੇ, ਜਿਵੇਂ ਆ ਧਰਨੇ ਨਹੀਂ ਉਖੇੜੇ, ਇਹ ਮੈਂ ਕਹਿ ਸਕਦਾ ਕਿ ਇੱਕ ਢੰਗ ਦੇ ਨਾਲ ਇਹਨਾਂ ਨੇ ਪੰਜਾਬ ਦੇ ਵਿੱਚੋਂ ਪੰਜਾਬੀਆਂ ਦੇ ਪੈਰ ਉਖੇੜੇ ਆ ਜਿਸ ਢੰਗ ਦੇ ਨਾਲ ਮਤਲਬ ਇੱਥੇ ਅਦਰ ਸਟੇਟਾਂ ਦਾ ਕਬਜ਼ਾ ਲੋਕਾਂ ਦਾ ਹੋ ਰਿਹਾ ਹੈ ਨਾ, ਇਹ ਇੱਥੋਂ ਤੱਕ ਦੇਖ ਲਿਆ ਜਾਵੇ ਕਿ ਇਹ ਸਮਝ ਲਓ ਕਿ ਪੰਜਾਬੀਆਂ ਦੇ ਪੈਰ ਜਿਹੜੇ ਆ ਪੰਜਾਬ ਦੇ ਵਿੱਚੋਂ ਇਹਨਾਂ ਨੇ ਉਖਾੜ ਦਿੱਤੇ ਆ।
ਜੀ, ਜੀ, ਜੀ। ਜੀ,
ਹੁਣ ਆਪਾਂ ਪੈਰ ਲਾਉਣੇ ਕਿਵੇਂ ਆ, ਇਹ ਸੋਚਣ ਵਾਲੀ ਗੱਲ ਜਿਹੜੀ ਹੈ ਸਮੂਹ ਪੰਜਾਬੀਆਂ ਦੀ, ਉਹ ਜਿੱਥੇ ਜਿੱਥੇ ਵੀ ਵਸਦੇ।
ਬਿਲਕੁਲ। ਭੋਜਰਾਜ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਾਲ ਸਾਹਿਬ
ਜੀ। ਬਿਲਕੁਲ, ਜਿਵੇਂ ਤੁਸੀਂ ਸੀਨੀਅਰ ਫਾਰਮ ਲੀਡਰ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਇਹ ਜੋ ਪੰਜਾਬ ਪੁਲਿਸ ਵੱਲੋਂ ਐਕਸ਼ਨ ਲਿਆ ਗਿਆ ਹੈ ਬਿਲਕੁਲ ਹੀ ਸੈਂਟਰ ਦੇ ਇਸ਼ਾਰਿਆਂ ਤੇ ਕੀਤਾ ਗਿਆ ਹੈ ਅਤੇ ਆਮ ਆਦਮੀ ਪਾਰਟੀ ਵੀ ਜੋ ਬੀਜੇਪੀ ਨਾਲ ਰਲ ਕੇ ਕੰਮ ਕਰ ਰਹੀ ਹੈ। ਲੇਕਿਨ ਦੂਜੇ ਪਾਸੇ ਉਹਨਾਂ ਨੇ ਇਹ ਵੀ ਹੈਰਾਨੀ ਜਤਾਈ ਹੈ ਕਿ ਕਿਤੇ ਨਾ ਕਿਤੇ ਫਾਰਮਰਸ ਵੀ ਭਰੋਸਾ ਕਰ ਬੈਠੇ ਸਨ ਸੈਂਟਰਾਂ ਤੇ, ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਗੱਲਾਂ ਬਾਤਾਂ ਨਾਲ ਕੋਈ ਹੱਲ ਨਿਕਲ ਆਵੇਗਾ, ਲੇਕਿਨ ਇਹ ਇੱਕ ਆਮ ਆਦਮੀ ਪਾਰਟੀ ਨੇ ਪਿੱਠ ਵਿੱਚ ਛੁਰਾ ਮਾਰਿਆ ਫਾਰਮਰਸ ਦੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜੋ ਫਾਰਮਰਸ ਬਾਹਰ ਨੇ ਉਹਨਾਂ ਵੱਲੋਂ ਕੋਈ ਨਾ ਕੋਈ ਇੱਕ ਸਖਤ ਸੰਘਰਸ਼ ਦੀ ਤਿਆਰੀ ਕੀਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਮੀਟਿੰਗ ਵੀ ਕੀਤੀ ਜਾਣੀ ਤਾਂ ਕਿ ਜੋ ਆਗੂ ਅਰੈਸਟ ਕੀਤੇ ਗਏ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਅਤੇ ਦੁਬਾਰਾ ਸੰਘਰਸ਼ ਨੂੰ ਸ਼ੁਰੂ ਕੀਤਾ ਜਾਵੇ। ਇਸ ਪੂਰੇ ਮਾਮਲੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।